ਤੁਹਾਡੀ ਜ਼ਿੰਦਗੀ ਦੇ ਵਿੱਚ ਦੋ ਤਰ੍ਹਾਂ ਦੇ ਬੰਦੇ ਤੁਹਾਨੂੰ ਮਿਲਣਗੇ। ਇੱਕ ਤਾਂ ਉਹ ਜਿਨ੍ਹਾਂ ਦੇ ਦਿਲ ਬਿਲਕੁਲ ਸਾਫ਼ ਨੇ ਪਰ ਜ਼ੁਬਾਨ ਉਹਨਾਂ ਦੀ ਕੌੜੀ ਹੈ, ਤੇ ਦੂਜੇ ਦਿਲਾਂ ਦੇ ਵਿੱਚ ਇੰਨੀ ਕੁ ਜ਼ਿਆਦਾ ਨਫ਼ਰਤ ਤੇ ਮੂੰਹ ਦੇ ਇੰਨੇ ਕੁ ਮਿੱਠੇ ਵੀ ਉਹ ਲੱਗੇਗਾ ਵੀ ਸਿਰਫ ਤੁਹਾਡੇ ਇਹੀ ਨੇ, ਬਾਕੀ ਸਾਰੇ ਤੁਹਾਡੇ ਦੁਸ਼ਮਣ, ਇਕੱਲਾ ਆਹੀ ਬੰਦਾ ਤੁਹਾਡਾ ਸ਼ੁਭ ਚਿੰਤਕ ਹੈ। ਤੇ ਯਾਦ ਰੱਖਿਓ, ਉਹੀ ਬੰਦਾ ਤੁਹਾਡੀਆਂ ਜੜ੍ਹਾਂ ਵੱਢ ਦੇਗਾ ਜਿੱਦਣ ਉਹਦਾ ਮੌਕਾ ਲੱਗਿਆ। ਮੂੰਹ ਦੇ ਕੌੜੇ ਬੰਦੇ ਤੇ ਯਕੀਨ ਕਰਨਾ ਸੌਖਾ ਹੈ, ਪਰ ਮੂੰਹ ਦੇ ਮਿੱਠੇ ਬੰਦੇ ਤੇ ਯਕੀਨ ਕਰਨਾ ਆਪਣੀਆਂ ਜੜ੍ਹਾਂ ਆਪ ਵੱਢਣ ਦੇ ਬਰਾਬਰ ਹੈ। ਇਹੋ ਜਿਹੇ ਬੰਦੇ ਤੁਹਾਡੇ ਨੇੜੇ ਹੋ ਕੇ ਤੁਹਾਡੀਆਂ ਜੜ੍ਹਾਂ ਕਦੋਂ ਵੱਢ ਦੇਣ, ਤੁਹਾਨੂੰ ਇਹ ਚੀਜ਼ ਦਾ ਅਹਿਸਾਸ ਵੀ ਨਹੀਂ ਹੋਣਾ। ਗੱਲਾਂ ਬਾਤਾਂ 'ਚ ਉਹ ਤੁਹਾਡੇ ਨੇੜੇ ਲੱਗਣਗੇ, ਤੁਹਾਨੂੰ ਜਤਾਉਣਗੇ ਵੀ ਮੈਂ ਤੇਰਾ ਬਹੁਤ ਹਮਦਰਦੀ ਹਾਂ, ਮੇਰੇ ਤੋਂ ਬਿਨਾਂ ਹੋਰ ਕੋਈ ਨਹੀਂ ਤੇਰਾ ਕਰ ਸਕਦਾ, ਪਰ ਅਸਲ ਦੇ ਵਿੱਚ ਉਹ ਤੁਹਾਡਾ ਨੁਕਸਾਨ ਕਰਨ ਲਈ ਤੁਹਾਡੀ ਜ਼ਿੰਦਗੀ 'ਚ ਆਏ ਹੁੰਦੇ ਨੇ। ਤੇ ਮੂੰਹ ਦਾ ਕੌੜਾ ਬੰਦਾ, ਤੁਸੀਂ ਉਹਨੂੰ ਕਹੋਗੇ ਯਾਰ ਇਹਨੂੰ ਤਾਂ ਬੋਲਣ ਦੀ ਅਕਲ ਨਹੀਂ ਹੈਗੀ, ਇਹਨੂੰ ਨਹੀਂ ਮੈਂ ਬੁਲਾਉਣਾ ਹੈਗਾ। ਯਕੀਨ ਮੰਨਿਓ, ਮੂੰਹ ਦੇ ਕੌੜੇ ਬੰਦੇ ਅਕਸਰ ਦਿਲ ਦੇ ਸਾਫ਼ ਹੁੰਦੇ ਨੇ ਤੇ ਦਿਲਾਂ ਦੇ ਵਿੱਚ ਮੈਲ ਰੱਖਣ ਵਾਲੇ ਬੰਦੇ ਅਕਸਰ ਮੂੰਹ ਦੇ ਮਿੱਠੇ ਹੁੰਦੇ ਆ। ਇਹ ਹੁਣ ਦੇ ਨਹੀਂ, ਇਹ ਪੁਰਾਣੇ ਸਮਿਆਂ ਤੋਂ ਇਦਾਂ ਹੀ ਰੀਤ ਚੱਲਦੀ ਆਈ ਹੈ ਤੇ ਇਦਾਂ ਹੀ ਚੱਲਦੀ ਰਹੇਗੀ। ਬਚਣਾ ਉਹ ਬੰਦਿਆਂ ਤੋਂ ਕਿਵੇਂ ਆਪਣੇ ਆਪ ਨੂੰ ਬਚਾਉਣਾ ਹੈ, ਉਹ ਤੁਹਾਡੇ ਤੇ ਹੈ, ਉਹ ਤੁਹਾਡੇ ਦਿਮਾਗ ਦੀ ਸਮਝਦਾਰੀ ਹੈ। ਨਹੀਂ ਤੇ ਉਹ ਬੰਦਾ ਆਪਣੀ ਪੂਰੀ ਵਾਹ ਲਾ ਦੇਗਾ ਤੁਹਾਡੀਆਂ ਪੁਸ਼ਤਾਂ ਤੱਕ ਖਤਮ ਕਰਨ ਲਈ, ਪਰ ਉਹ ਕਿਵੇਂ ਬਚੋਗੇ ਇਹ ਤੁਸੀਂ ਸੋਚੋ। ਧੰਨਵਾਦ।